ਗੁਰਬਾਣੀ, ਫਿਰ ਮੈਂ ਬੇਨਤੀ ਕਰਾਂ, ਅਗਾਧ ਬੋਧ ਹੈ। ਥੋੜ੍ਹੀ ਜਿਹੀ ਬੇਨਤੀ ਕਰਾਂ, ਜੋ ਸਤਿਗੁਰੂ ਜੀ ਬਚਨ ਕਰਦੇ ਕਿ ਇਹ ਤੇਰਾ ਕਾਜ ਹੈ, ਵਾਹਿਗੁਰੂ ਕੇ ਨਾਮ ਦਾ ਸਿਮਰਨ ਕਰ, ਸਰਬ ਵਿਆਪਕ ਪ੍ਰਮਾਤਮਾ ਦਾ, ਤੇਰੇ ਕੰਮ ਇਹੀ ਆਉਣਾ ਹੈ। ਇਸ ਪੰਕਤੀ ਦੀ ਵਿਆਖਿਆ ਦੇ ਦਰਸ਼ਨ ਆਪਾਂ ਧੰਨ ਸਤਿਗੁਰੂ ਤੇਗ ਬਹਾਦਰ ਜੀ ਕੇ ਦਾਦਾ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਉਚਾਰਨ ਕੀਤੀ ਮਹਾਨ ਪਵਿੱਤਰ ਬਾਣੀ ਸ੍ਰੀ ਸੁਖਮਨੀ ਸਾਹਿਬ ਦੇ ਵਿੱਚੋਂ ਕਰੀਏ। ਦੂਸਰੀ ਅਸ਼ਟਪਦੀ ਪੜ੍ਹੀਏ ਸਤਿਗੁਰੂ ਮਹਾਰਾਜ ਜੀ ਕੀ ਇਹ ਮਹਾਨ ਬਖਸ਼ਿਸ਼, ਜਿਸ ਦੇ ਵਿੱਚ ਹਜੂਰ ਫਰਮਾਨ ਕਰਦੇ ਨੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੈ ਚੱਲੈ। ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਅਨਿਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ। ਗੁਰਮੁਖ ਨਾਮ ਜਪਹੁ ਮਨ ਮੇਰੇ, ਨਾਨਕ ਪਾਵਹੁ ਸੂਖ ਘਨੇਰੇ। ਉਹ ਜਗ੍ਹਾ, ਉਹ ਅਸਥਾਨ, ਭਾਵੇਂ ਇਹ ਸੰਸਾਰ ਹੈ ਤੇ ਭਾਵੇਂ ਉਹ ਪਰਲੋਕ ਹੈ, ਸਰੀਰ ਦੇ ਤਿਆਗ ਉਪਰੰਤ ਸੂਖਸ਼ਮ ਸਰੀਰ ਨੇ ਜਿੱਥੇ ਜਾਣਾ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਾਤਾ, ਪਿਤਾ, ਭਰਾ, ਪੁੱਤਰ, ਜਿੱਥੇ ਕੋਈ ਵੀ ਮਦਦਗਾਰ ਬਣਨ ਦੀ ਸਮਰੱਥਾ ਨਹੀਂ ਰੱਖਦਾ, ਕਿਸੇ ਨੇ ਵੀ ਮਦਦਗਾਰ ਨਹੀਂ ਹੋਣਾ। ਮਨ ਊਹਾ ਨਾਮ ਤੇਰੈ ਸੰਗ ਸਹਾਈ। ਐ ਮੇਰਿਆ ਮਨਾ, ਐ ਪਿਆਰੇ ਜੀਵ, ਉਥੇ ਵਾਹਿਗੁਰੂ ਦਾ ਨਾਮ ਤੇਰਾ ਸੰਗੀ ਹੋ ਕੇ ਤੇਰਾ ਸਹਾਇਕ ਹੋਵੇਗਾ, ਮਦਦਗਾਰ ਹੋਵੇਗਾ। ਜਿੱਥੇ ਕੋਈ ਸਹਾਇਤਾ ਨਹੀਂ ਕਰ ਸਕਦਾ, ਉੱਥੇ ਵਾਹਿਗੁਰੂ ਦੇ ਨਾਮ ਨੇ ਸਹਾਇਤਾ ਕਰਨੀ ਹੈ, ਜੇ ਨਾਮ ਤੂੰ ਜਪੇ, ਜੇ ਨਾਮ ਜਪਿਆ ਹੋਵੇਗਾ ਤਾਂ। ਜਹ ਮਹਾ ਭਿਆਨ ਦੂਤ ਜਮ ਦਲੈ। ਮਹਾ ਭਿਆਨ, ਬਹੁਤੇ ਭਿਆਨਕ, ਬਹੁਤੇ ਡਰਾਉਣੇ। ਕੌਣ? ਦੂਤ ਜਮ, ਜਮ ਦੇ ਦੂਤ। ਜਿੱਥੇ ਬੜੇ ਭਿਆਨਕ ਸਰੂਪ ਵਾਲੇ ਜਮ ਦੇ ਦੂਤ ਦਲ ਮਲ ਦਿੰਦੇ ਨੇ, ਬੜੀਆਂ ਸਜ਼ਾਵਾਂ ਦਿੰਦੇ ਨੇ, ਉਹਨਾਂ ਦੇ ਕਰੜੇਪਣ ਤੋਂ, ਉਹਨਾਂ ਦੀਆਂ ਸਜ਼ਾਵਾਂ ਤੋਂ, ਉਹਨਾਂ ਦੀਆਂ ਮਾਰਾਂ ਤੋਂ ਬਚਾਉਣ ਲਈ ਤਹ ਕੇਵਲ ਨਾਮ ਸੰਗ ਤੇਰੈ ਚੱਲੈ। ਸਿਰਫ ਤੇ ਸਿਰਫ ਵਾਹਿਗੁਰੂ ਦਾ ਨਾਮ ਹੀ ਤੇਰੇ ਨਾਲ ਚੱਲਣਾ ਹੈ, ਹੋਰ ਕਿਸੇ ਨੇ ਨਹੀਂ ਬਚਾਉਣਾ। ਆ ਨਾਮ ਤੋਂ ਖਾਲੀ ਅਨੇਕਾਂ ਭਾਵੇਂ ਨੇਕੀਆਂ ਚੰਗਿਆਈਆਂ ਵੀ ਕਰ ਲਈਏ, ਚੰਗੀ ਗੱਲ ਹੈ ਨੇਕੀਆਂ ਕਰਨੀਆਂ, ਪਰ ਜਿੰਨੇ ਵੀ ਭਲੇ ਕਰਮਾਂ ਦਾ ਫਲ ਹੈ ਨਾ, ਮਹਾਰਾਜ ਗੁਰਬਾਣੀ ਵਿੱਚ ਸਾਨੂੰ ਸਮਝਾਉਂਦੇ ਨੇ ਕਿ ਕਰਮ ਧਰਮ ਪਾਖੰਡ ਜੋ ਦੀਸਹਿ ਤਿਨ ਜਮ ਜਾ ਗਾਤੀ ਲੂਟੈ। ਪਰਲੋਕ ਧਰਮਰਾਜ ਦੀ ਕਚਹਿਰੀ ਤੱਕ ਪਹੁੰਚਣ ਦਾ ਜਿਹੜਾ ਰਸਤਾ ਹੈ ਨਾ, ਉੱਥੋਂ ਤੱਕ ਪਹੁੰਚਦਿਆਂ ਪਹੁੰਚਦਿਆਂ ਹੀ ਇਹਨਾਂ ਸ਼ੁਭ ਚੰਗੇ ਕਰਮਾਂ ਦਾ ਫਲ ਜਮ ਦੇ ਦੂਤ ਰਾਹ ਵਿੱਚ ਹੀ ਜੀਵ ਕੋਲੋਂ ਲੁੱਟ ਲੈਂਦੇ ਨੇ, ਉੱਥੇ ਪਹੁੰਚਦਿਆਂ ਕੱਖ ਵੀ ਪੱਲੇ ਨਹੀਂ ਰਹਿ ਜਾਂਦਾ।
ਪਰ ਵਾਹਿਗੁਰੂ ਕਾ ਨਾਮ ਜਿਹੜਾ ਹੈ, ਸੋ ਇਸ ਨੂੰ ਜਮ ਜਾਗਾਤੀ ਡੰਡ ਨਾ ਲਗਾਈ। ਜਮ ਜਗਾਤੀ ਬਣ ਕੇ ਡੰਡ ਨਹੀਂ ਲਗਾ ਸਕਦੇ, ਭਾਵ ਇਹ ਨਹੀਂ ਖੋਹ ਸਕਦੇ। ਇਉਂ ਸਿਰਫ ਤੇ ਸਿਰਫ ਵਾਹਿਗੁਰੂ ਦਾ ਨਾਮ ਹੀ ਤੇਰੇ ਨਾਲ ਚੱਲਣਾ ਹੈ, ਉਹਨਾਂ ਜਮਦੂਤਾਂ ਦੇ ਭਿਆਨਕ ਤਸੀਹਿਆਂ ਤੋਂ, ਉਹਨਾਂ ਦੀ ਮਾਰ ਤੋਂ ਬਚਾਉਣ ਲਈ। ਜਹ ਮੁਸ਼ਕਲ ਹੋਵੈ ਅਤ ਭਾਰੀ, ਜਿੱਥੇ ਬਹੁਤੀ ਭਾਰੀ ਮੁਸ਼ਕਲ ਆ ਬਣੇਗੀ, ਜੇ ਵਾਹਿਗੁਰੂ ਦੇ ਨਾਮ ਦਾ ਜਾਪ ਤੇਰੇ ਹਿਰਦੇ ਵਿੱਚ ਹੋਵੇਗਾ, ਨਾਮ ਤੇ ਸ਼ਰਧਾ ਹੋਵੇਗੀ, ਨਿਸ਼ਚਾ ਹੋਵੇਗਾ, ਤਾਂ ਹਜੂਰ ਫਰਮਾਉਂਦੇ ਨੇ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਵੱਡੀਆਂ ਤੋਂ ਵੱਡੀਆਂ ਮੁਸ਼ਕਲਾਂ ਵਿੱਚੋਂ ਖਿਨ ਮਾਤਰ ਵਿੱਚ ਹੀ ਵਾਹਿਗੁਰੂ ਕਾ ਨਾਮ ਤੈਨੂੰ ਕੱਢ ਲਵੇਗਾ, ਹੋਰ ਕਿਸੇ ਨੇ ਬਚਾ ਨਹੀਂ ਸਕਣਾ। ਇਹ ਤੇਰਾ ਕਾਜ ਹੈ, ਇਹ ਨਾਮ ਹੀ ਤੇਰੇ ਕੰਮ ਆਉਣਾ ਹੈ। ਫਿਰ ਮਹਾਰਾਜ ਫਰਮਾਨ ਕਰਦੇ, ਅਨਕ ਪੁਨਹ ਚਰਨ ਕਰਤ ਨਹੀਂ ਤਰੈ। ਪ੍ਰਾਸ਼ਚਿਤ ਕਰਮ ਅਨੇਕਾਂ ਕਰ ਲਵੇ ਮਨੁੱਖ, ਅਨੇਕਾਂ ਯਤਨ ਕਰ ਲਵੇ, ਅਨੇਕਾਂ ਕਰਤੱਵ ਕਰ ਲਵੇ, ਨਹੀਂ ਪਾਰ ਉਤਾਰਾ ਹੋ ਸਕਣਾ। ਪਰ ਹਰ ਕੋ ਨਾਮ ਕੋਟ ਪਾਪ ਵਰ ਹਰੈ। ਵਾਹਿਗੁਰੂ ਕਾ ਨਾਮ ਕਰੋੜਾਂ ਪਾਪਾਂ ਨੂੰ ਨਾਸ ਕਰ ਦਿੰਦਾ, ਖਤਮ ਕਰ ਦਿੰਦਾ ਹੈ। ਕੱਟੇ ਪਾਪ ਅਸੰਖ ਨਾਵੈ ਇੱਕ ਕਣੀ, ਇੱਕ ਕਿਣਕਾ ਮਾਤਰ ਵਾਹਿਗੁਰੂ ਕੇ ਨਾਮ ਦਾ ਅਣਗਿਣਤ ਪਾਪਾਂ ਨੂੰ ਕੱਟ ਦਿੰਦਾ, ਹੋਰ ਪ੍ਰਾਸ਼ਚਿਤ ਕਰਮ ਕਰਨ ਦੀ ਲੋੜ ਹੀ ਬਾਕੀ ਨਹੀਂ ਰਹਿ ਜਾਂਦੀ। ਇਸ ਲਈ ਪੰਚਮ ਪਾਤਸ਼ਾਹ ਫਰਮਾਉਂਦੇ ਨੇ, ਗੁਰਮੁਖ ਨਾਮ ਜਪਹੁ ਮਨ ਮੇਰੇ। ਗੁਰਮੁਖ, ਗੁਰੂ ਕੇ ਰਾਹੀਂ, ਕਿਉਂਕਿ ਨਾਮ ਜਪਿਆ ਤਾਂ ਸਫਲਾ ਹੁੰਦਾ ਜੇ ਗੁਰੂ ਕੋਲੋਂ ਗੁਰਦੀਖਿਆ ਲਈ ਜਾਵੇ ਤਾਂ। ਆਪਣੇ ਤੌਰ ਤੇ ਸਾਧ ਸੰਗਤ ਜੀ, ਥੋੜ੍ਹੀਆਂ ਕਿਤੇ ਕਿਤਾਬਾਂ ਨੇ ਬਾਜ਼ਾਰਾਂ ਵਿੱਚ, ਦੁਕਾਨਾਂ ਭਰੀਆਂ ਪਈਆਂ, ਬਾਜ਼ਾਰ ਭਰੇ ਪਏ ਐ, ਬੱਚੇ ਨੂੰ ਸਕੂਲ ਵਿੱਚ ਦਾਖਲ ਨਾ ਕਰਾਈਏ ਤੇ ਖਿਆਲ ਕਰੀਏ ਕਿ ਕਿਤਾਬਾਂ ਲਿਆ ਕੇ ਪੜ੍ਹਨ ਲਈ ਦੇ ਦਈਏ, ਪੜ੍ਹ ਪੜ੍ਹ ਕੇ ਆਪੇ ਵਿਦਵਾਨ ਬਣ ਜਾਵੇਗਾ। ਹਾਂ, ਥੋੜ੍ਹੀ ਬਹੁਤੀ ਜਾਣਕਾਰੀ ਤਾਂ ਭਾਵੇਂ ਪ੍ਰਾਪਤ ਹੋ ਜਾਵੇ ਉਸ ਨੂੰ ਕਿਤਾਬਾਂ ਪੜ੍ਹ ਕੇ, ਪਰ ਇੱਕ ਉਸਤਾਦ ਤੋਂ ਬਿਨਾਂ, ਇੱਕ ਟੀਚਰ ਤੋਂ ਬਿਨਾਂ, ਅਧਿਆਪਕ ਤੋਂ ਬਿਨਾਂ ਤਾਂ ਗੱਲ ਨਹੀਂ ਨਾ ਬਣਨੀ। ਤੇ ਕੋਈ ਪ੍ਰਮਾਣ ਪੱਤਰ, ਕੋਈ ਸਰਟੀਫਿਕੇਟ ਵੀ ਪ੍ਰਾਪਤ ਨਹੀਂ ਹੋਣਾ। ਆਪ ਨਾਮ ਜਪਣਾ ਇਹ ਵੀ ਭਾਵੇਂ ਫਾਇਦੇਮੰਦ ਹੈ, ਪਰ ਗੁਰੂ ਕੋ ਨਾਮ ਦੀ ਦਾਤ ਪ੍ਰਾਪਤ ਕਰਕੇ ਨਾਮ ਜਪਣਾ, ਉਹਦੇ ਤੋਂ ਪੂਰਨ ਲਾਹਾ ਪ੍ਰਾਪਤ ਹੁੰਦਾ ਹੈ। ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ। ਗੁਰੂ ਤੋਂ ਬਿਨਾਂ ਨਾਮ ਦੀ ਦਾਤ ਨਹੀਂ ਕਿਸੇ ਨੂੰ ਕਦੇ ਪ੍ਰਾਪਤ ਹੁੰਦੀ। ਹੋਰ ਬਚਨ ਨੇ ਕਿ ਬਿਨ ਸਤਿਗੁਰੂ ਨਾਮ ਨਾ ਪਾਈਐ, ਬੁੱਝਹੁ ਕਰ ਵਿਚਾਰ, ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਇਉਂ ਗੁਰੂ ਤੋਂ ਨਾਮ ਦੀ ਦਾਤ ਪ੍ਰਾਪਤ ਕਰਕੇ।